ਸਭ ਤੋਂ ਪਹਿਲਾਂ ਤੇ ਜੰਡਿਆਲਾ ਗੁਰੂ ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਵਿੱਚ ਪੁੱਜੇ ਸਾਰੇ ਹੀ ਸਤਿਕਾਰਯੋਗ ਮੀਡੀਆ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੇ ਛੋਟੇ ਜਿਹੇ ਨੋਟਿਸ ਦੇ ਉੱਤੇ ਤੁਸੀਂ ਇੱਥੇ ਹਾਜ਼ਰੀ ਭਰੀ ਆ। ਅੱਜ ਮੈਂ ਇੱਕ ਬਹੁਤ ਅਹਿਮ ਮਸਲੇ ਤੇ ਤੁਹਾਡੇ ਨਾਲ ਗੱਲ ਕਰਨੀ ਆ ਕਿ ਜਦੋਂ ਤੋਂ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਸਰਕਾਰ ਦੇ ਵਿੱਚ ਆਈ ਆ ਤੇ ਅਸੀਂ ਦੋ ਤਸਵੀਰਾਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਤੇ ਡਾਕਟਰ ਸਾਹਿਬ ਬੀ ਆਰ ਅੰਬੇਦਕਰ ਸਾਹਿਬ ਦੀਆਂ ਤਸਵੀਰਾਂ ਹਰ ਦਫ਼ਤਰ ਦੇ ਵਿੱਚ ਜਿਹੜੀਆਂ ਸੀਗੀਆਂ ਉਹ ਕੰਪਲਸਰੀ ਕੀਤੀਆਂ, ਲਗਾਈਆਂ, ਚਾਹੇ ਸਕੂਲ ਸੀਗੇ, ਚਾਹੇ ਕਾਲਜ ਸੀਗੇ, ਚਾਹੇ ਸਾਡੇ ਸਰਕਾਰੀ ਅਦਾਰੇ ਸੀਗੇ। ਔਰ ਉਹਨਾਂ ਦੀ ਜਿਹੜੀ ਸੋਚ ਸੀਗੀ ਉਹਨਾਂ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕੀਤੀ। ਦੋ ਹਜ਼ਾਰ ਸਤਾਰਾਂ ਤੋਂ ਅਸੀਂ ਮੰਗ ਕਰਦੇ ਆ ਰਹੇ ਸੀਗੇ ਕਿ ਜਿਹੜੇ ਹਾਈ ਕੋਰਟਸ ਨੇ ਸਾਡੀਆਂ, ਉਹਨਾਂ ਦੇ ਵਿੱਚ ਰੈਜ਼ਰਵੇਸ਼ਨ ਜਿਹੜੀ ਆ ਸਰਕਾਰੀ ਵਕੀਲਾਂ ਦੇ ਵਿੱਚ ਰੈਜ਼ਰਵੇਸ਼ਨ ਲਾਗੂ ਹੋਵੇ। ਅਸੀਂ ਦੋ ਹਜ਼ਾਰ ਸਤਾਰਾਂ ਤੋਂ ਬੜੀ ਜ਼ੋਰ ਸ਼ੋਰ ਦੇ ਨਾਲ ਮੰਗ ਉਠਾਈ। ਕਾਂਗਰਸ ਪਾਰਟੀ ਦੀ ਸਰਕਾਰ ਸੀਗੀ ਔਰ ਜਿਹਨੂੰ ਅੱਜ ਦੇਸ਼ ਦੇ ਵਿੱਚ ਦਲਿਤ ਵਿਰੋਧੀ ਪਾਰਟੀ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਹੈ, ਉਹਨਾਂ ਨੂੰ ਅਸੀਂ ਬਹੁਤ ਵਾਰੀ ਕਿਹਾ ਕਿ ਜਿਹੜੇ ਐਡਵੋਕੇਟਸ ਨੇ ਹਾਈ ਕੋਰਟ ਦੇ ਵਿੱਚ, ਉਹਨਾਂ ਦੇ ਵਿੱਚ ਜਿਹੜੇ ਸਰਕਾਰੀ ਵਕੀਲ ਨੇ ਉਹਨਾਂ ਦੇ ਵਿੱਚ ਰੈਜ਼ਰਵੇਸ਼ਨ ਲਾਗੂ ਕੀਤੀ ਜਾਵੇ। ਨਹੀਂ ਕੀਤੀ। ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣਿਆ ਕਿ ਅਸੀਂ ਦੋ ਹਜ਼ਾਰ ਬਾਈ ਤੇਈ ਦੇ ਵਿੱਚ ਅਸੀਂ ਦੋ ਸੌ ਛੱਤੀ ਸਾਡੇ ਕੋਲ ਪੂਰੀਆਂ ਵੈਕੰਸੀਆਂ ਨੇ ਸਰਕਾਰੀ ਵਕੀਲਾਂ ਦੀਆਂ, ਉਹਦੇ ਵਿੱਚ ਅਸੀਂ ਅਨੁਸੂਚਿਤ ਜਾਤੀਆਂ ਵਾਸਤੇ ਰੈਜ਼ਰਵੇਸ਼ਨ ਲਾਗੂ ਕੀਤੀ। ਸਾਡੇ ਮਾਣਯੋਗ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਤੇ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਸੁਪਨਾ ਸੀਗਾ ਕਿ ਅਸੀਂ ਬਾਬਾ ਸਾਹਿਬ ਬੀ ਆਰ ਅੰਬੇਦਕਰ ਸਾਹਿਬ ਦੀ ਸੋਚ ਨੂੰ ਅੱਗੇ ਵਧਾਉਂਦਿਆਂ ਹੋਇਆਂ ਅਸੀਂ ਇਹਨਾਂ ਉੱਚ ਸੰਸਥਾਵਾਂ ਜਿਹੜੀਆਂ ਜੁਡੀਸ਼ਰੀ ਆ ਉਹਦੇ ਵਿੱਚ ਸਰਕਾਰੀ ਵਕੀਲਾਂ ਦੀ ਭਰਤੀ ਦੇ ਵਿੱਚ ਰੈਜ਼ਰਵੇਸ਼ਨ ਦਈਏ। ਸੋ ਅਸੀਂ ਰੈਜ਼ਰਵੇਸ਼ਨ ਦਿੱਤੀ, ਜਿਹਦੇ ਵਿੱਚ ਅਠਵੰਜਾ ਪੋਸਟਾਂ ਜਿਹੜੀਆਂ ਸੀਗੀਆਂ ਉਹ ਰਿਜ਼ਰਵ ਕਰ ਦਿੱਤੀਆਂ ਗਈਆਂ। ਜਦੋਂ ਉਹਨਾਂ ਦੀ ਭਰਤੀ ਦੀ ਗੱਲ ਆਈ ਤਾਂ ਉਹ ਜਿਹੜੇ ਰਿਜ਼ਰਵਡ ਕੈਟੇਗਰੀ ਦੇ ਐਡਵੋਕੇਟ ਸੀਗੇ ਉਹ ਯੋਗਤਾ ਤਾਂ ਪੂਰੀ ਕਰਦੇ ਸੀਗੇ, ਜੋ ਕੁਆਲੀਫਿਕੇਸ਼ਨ ਚਾਹੀਦੀ ਉਹ ਪੂਰੀ ਕਰਦੇ ਸੀਗੇ, ਜੋ ਐਕਸਪੀਰੀਅੰਸ ਚਾਹੀਦਾ ਉਸ ਪੋਸਟ 'ਤੇ ਜਾਣ ਵਾਸਤੇ ਉਹ ਵੀ ਪੂਰਾ ਕਰਦੇ ਸੀਗੇ। ਪਰ ਜਿਹੜਾ ਲਾਅ ਆਫੀਸਰਜ਼ ਇੰਗੇਜਮੈਂਟ ਐਕਟ ਸੀਗਾ ਦੋ ਹਜ਼ਾਰ ਸਤਾਰਾਂ ਦਾ, ਉਹਦੀ ਨਾਈਨ ਵਨ ਸੀ ਦੀ ਇੱਕ ਧਾਰਾ ਸੀਗੀ ਜਿਹਦੇ ਵਿੱਚ ਇੱਕ ਹੋਰ ਕੰਡੀਸ਼ਨ ਲਾਈ ਗਈ ਸੀਗੀ। ਉਹ ਕੰਡੀਸ਼ਨ ਇਹ ਸੀਗੀ ਕਿ ਜਿਹੜੇ ਸਾਡੇ ਕੋਲ ਸੀਨੀਅਰ ਐਡੀਸ਼ਨਲ ਐਡਵੋਕੇਟ ਜਨਰਲ ਨੇ, ਉਹਨਾਂ ਵਾਸਤੇ ਇਹ ਕੰਡੀਸ਼ਨ ਸੀ ਕਿ ਵੀਹ ਲੱਖ ਰੁਪਏ ਦੀ ਉਹਨਾਂ ਦੀ ਸਾਲਾਨਾ ਇਨਕਮ ਵੀ ਹੋਣੀ ਚਾਹੀਦੀ ਹੈ, ਵੀਹ ਲੱਖ ਦੀ। ਔਰ ਜਿਹੜੇ ਐਡੀਸ਼ਨਲ ਐਡਵੋਕੇਟ ਜਨਰਲ ਸੀਗੇ, ਉਹਨਾਂ ਵਾਸਤੇ ਪੰਦਰਾਂ ਲੱਖ ਦੀ ਕੰਡੀਸ਼ਨ ਆ। ਜਿਹੜੇ ਸੀਨੀਅਰ ਡਿਪਟੀ ਐਡਵੋਕੇਟ ਜਨਰਲ ਨੇ, ਉਹਨਾਂ ਵਾਸਤੇ ਦਸ ਲੱਖ ਦੀ ਕੰਡੀਸ਼ਨ ਆ। ਡਿਪਟੀ ਐਡਵੋਕੇਟ ਜਨਰਲ ਵਾਸਤੇ ਸੱਤ ਲੱਖ ਦੀ ਕੰਡੀਸ਼ਨ ਆ ਤੇ ਅਸਿਸਟੈਂਟ ਐਡਵੋਕੇਟ ਜਨਰਲ ਵਾਸਤੇ ਸਾਢੇ ਤਿੰਨ ਲੱਖ ਦੀ ਕੰਡੀਸ਼ਨ ਆ ਕਿ ਉਹਨਾਂ ਦੀ ਇਨਕਮ ਵੀ ਇੰਨੀ ਹੋਣੀ ਚਾਹੀਦੀ ਹੈ। ਹੁਣ ਕਿਉਂਕਿ ਅਨੁਸੂਚਿਤ ਜਾਤੀਆਂ ਦੇ ਜਿਹੜੇ ਵਕੀਲ ਸੀਗੇ, ਐਡਵੋਕੇਟ ਸੀਗੇ, ਸੋਰਸਸ ਤੁਹਾਨੂੰ ਪਤਾ ਘੱਟ ਹੁੰਦੇ ਨੇ, ਸੋ ਉਸ ਇਹ ਮਾਪਦੰਡ ਜਿਹੜਾ ਹੈ ਨਾ ਇਨਕਮ ਵਾਲਾ, ਕਿ ਉਹਨਾਂ ਦੀ ਪਿਛਲੇ ਸਾਲਾਂ ਦੇ ਵਿੱਚ ਇੰਨੀ ਇਨਕਮ ਹੋਵੇ, ਇਹ ਮਾਪਦੰਡ ਉਹ ਪੂਰਾ ਨਹੀਂ ਕਰਦੇ ਸੀਗੇ, ਕਿਉਂਕਿ ਤੁਹਾਨੂੰ ਪਤਾ ਆਰਥਿਕ ਹਾਲਾਤ ਇਹੋ ਜਿਹੇ ਹੁੰਦੇ ਨੇ, ਸੋ ਉਹ ਨਹੀਂ ਮਾਪਦੰਡ ਪੂਰਾ ਕਰ ਸਕੇ। ਸਾਡੇ ਕੋਲ ਪੰਦਰਾਂ ਪੋਸਟਾਂ ਜਿਹੜੀਆਂ ਸੀਗੀਆਂ, ਉਹ ਖਾਲੀ ਰਹਿ ਗਈਆਂ।